ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ? ਘਰ ਪਰਿਵਾਰ, ਜਾਨਵਰ ਸਾਰੇ ਵੀਰਾਂ ਸੈੱਟ ਨੇ? ਤੇ ਕੀ ਬਣਦਾ ਕਰਦਾ ਮਿੱਤਰੋ? ਬੱਚੇ ਬੁੱਚੇ ਗਝਾ ਲਏ ਆ ਤੇ ਬਸ ਆਪਾਂ ਤਾਂ ਲਗਭਗ ਸਾਰੇ ਗਝਾ ਹੀ ਲਏ ਆ। ਵਿੱਚੋਂ ਬਸ ਚਾਰ ਪੰਜ ਹੀ ਰਹਿੰਦੇ ਆ, ਬਾਕੀ ਜਿਹੜੇ ਨਿੱਕੇ ਆ 10 ਕੁ ਉਹ ਹੋਣਗੇ, ਉਹ ਵੀ ਲੱਗ ਜਾਣਗੇ ਹੌਲੀ ਹੌਲੀ। ਤੇ ਅੱਜ ਹੈਗੀ ਆ ਸੰਗਰਾਂਦ ਤੇ ਤਾਂਹੀਓ ਬਾਬਾ ਬੋਲੀ ਜਾਂਦਾ। ਆਪਣੇ ਗੁਰਦੁਆਰਾ ਹੈਗਾ ਨੇੜੇ ਹੀ ਆ। ਤੇ ਉਧਰ ਇੱਕ ਬਾਈ ਨੇ ਪਤੰਗ ਵੀ ਚੜਾਉਣ ਲੱਗ ਪਿਆ ਏ। ਪਤੰਗਾਂ ਦੀ ਵੀ ਆ ਗਈ ਆ ਰੁੱਤ। ਤੇ ਹੁਣ ਆਪਾਂ ਬੱਚਾ ਛੱਡਾਂਗੇ ਨਵੇਂ ਹੋਰ ਇੱਕ ਦੋ। ਤੇ ਪਹਿਲਾਂ ਆਪਾਂ ਬੰਨ੍ਹ ਲੈਨੇ ਕਬੂਤਰ ਆਹ ਵਾਲਾ। ਆਹ ਵਾਲਾ ਆਪਾਂ ਪਹਿਲਾਂ ਕਬੂਤਰ ਬੰਨ੍ਹ ਲੈਨੇ ਆ ਛਤਰੀ ਤੇ, ਤੇ ਬਾਕੀ ਫਿਰ ਬਾਅਦ ਚ ਛੱਡਦੇ ਆ ਬੱਚੇ ਆਪਾਂ। ਅੱਜ ਆਪਾਂ ਛੱਡਾਂਗੇ ਟੂਸੇ ਟੌਰੀ ਵਾਲਾ ਬੱਚਾ। ਡੋਰ ਵੇਖੋ ਮਿੱਤਰੋ ਕਿੰਨੀ ਲੰਮੀ ਆ। ਪਹਿਲਾਂ ਕਬੂਤਰ ਬੰਨ੍ਹ ਲਈਏ ਤੇ ਫੇਰ ਤੁਹਾਨੂੰ ਗਾਂਹ ਕੰਟੀਨਿਊ ਕਰਦੇ ਆ, ਬੱਚਾ ਛੱਡਦੇ ਆ। ਲਓ ਜੀ, ਕਬੂਤਰ ਆਪਾਂ ਬੰਨ੍ਹਤਾ ਛਤਰੀ ਤੇ, ਤੇ ਹੁਣ ਆਪਾਂ ਬੱਚੇ ਛੱਡਦੇ ਆ। ਬੱਚੇ ਛੱਡ ਕੇ ਆਪਾਂ ਤੁਹਾਨੂੰ ਹੋਰ ਜਾਨਵਰਾਂ ਦਾ ਸ਼ੌਂਕ ਕਰਾਉਣੇ ਆ, ਤੇ ਜਿਹੜੇ ਮਤਲਬ ਆਪਣੇ ਇੱਥੇ ਹੈ ਨਹੀਂਗੇ, ਉਹ ਹੋਰ ਕਿਸੇ ਪਾਸੇ ਆਪਣੇ ਕਬੂਤਰ, ਤੇ ਤੁਹਾਨੂੰ ਉਹਨਾਂ ਦਾ ਵੀ ਜਾ ਕੇ ਸ਼ੌਂਕ ਕਰਾਵਾਂਗੇ ਅੱਜ। ਤੇ ਨਾਲੇ ਆਪਣੇ ਕੁੱਕੜ ਆ ਦੋ, ਤੇ ਉਹਨਾਂ ਦਾ ਵੀ ਸ਼ੌਂਕ ਕਰਾਵਾਂਗੇ। ਇੱਕ ਤਾਂ ਆਪਾਂ ਛੱਡਣਾ ਰੱਤਾ ਬੱਚਾ ਉਹੀ ਜਿਹੜਾ ਆਪਾਂ ਛੱਡਿਆ ਸੀਗਾ ਕੱਲ੍ਹ। ਚੱਲ ਬਈ, ਇੱਕ ਆਪਾਂ ਆਹ ਬੱਚਾ ਛੱਡਣਾ, ਇਹਦਾ ਹੈਗਾ ਟੂਸਾ ਹੈਗਾ ਗੁਲਾਬੀ, ਇਹਦਾ ਕਰਾ ਦਿੰਨੇ ਰੰਗ ਦਾ ਵੀ ਸ਼ੌਂਕ ਆਪਾਂ। ਟੂਸਾ ਗੁਲਾਬੀ ਟੌਰੀ ਆ ਤੇ ਇੱਕ ਥੋੜ੍ਹਾ ਜਿਹਾ ਬੈਠਾ ਥਾਂ ਰੰਗ ਇਹਦੇ। ਇਹਨੂੰ ਮੈਂ ਛਤਰੀ ਤੇ ਬਹਾ ਦਿੰਨੇ ਆ। ਇਹ ਵੱਡਾ ਹੋ ਗਿਆ ਯਾਰ ਤੇ ਨਿੱਕੇ ਹੁੰਦੇ ਛੱਡਿਆ ਨਹੀਂ ਗਿਆ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਗਿਆ ਮਿੱਤਰੋ। ਇੱਕ ਆ ਪਤਾ ਨਹੀਂ ਕਿਹਦਾ ਫਿਰਦਾ ਕਬੂਤਰ ਆਇਆ। ਇਹ ਰੰਗ ਵੇਹਨੇ ਆਪਾਂ ਕਿਹਦਾ ਇਹ। ਇਹ ਝਾੜ ਪਿਆ ਹੋਇਆ ਮਿੱਤਰੋ, ਜਮਾਂ ਚਿੱਟਾ ਕਬੂਤਰ ਆ ਇਹ, ਕੋਈ ਰੰਗ ਨਹੀਂ ਲੱਗਾ ਇਹਦੇ। ਇੱਥੇ ਸਾਡੇ ਪਿੰਡ ਕੋਠੀ ਤੇ ਦੋ ਤਿੰਨ ਕਬੂਤਰ ਰਹਿੰਦੇ ਆ, ਉਹਨਾਂ 'ਚ ਹੋਊਗਾ ਇਹ ਇੱਕ ਅੱਧਾ, ਵੇਖ ਲਿਓ। ਇੱਕ ਆਪਾਂ ਛੱਡਣਾ ਆਹ ਡੰਡੇ ਵਾਲਾ ਕਬੂਤਰ, ਤੇ ਇੱਕ ਛੱਡਣਾ ਆਪਾਂ ਰੱਤਾ, ਇੱਕ ਛੱਡਣਾ ਹਰੀ ਬਗਲ ਵਾਲਾ, ਚਾਰ, ਤੇ ਇੱਕ ਲਾਲ ਕਾਲੀ ਪੂਛ ਲਾਲ ਡੰਡੇ ਵਾਲਾ, ਪੰਜ। ਇੱਕ ਅੱਧਾ ਹੋਰ ਵੇਖ ਲਾਂਗੇ।
ਲਓ ਜੀ, ਰੱਤਾ ਬੱਚਾ ਵੀ ਬੈਠ ਗਿਆ ਛਤਰੀ ਤੇ। ਇੱਕ ਆ ਬਹਿ ਗਿਆ। ਹੁਣ ਆਪਾਂ ਲਿਆਉਣੇ ਆ ਹਰੀ ਬਗਲ ਵਾਲਾ ਬੱਚਾ। ਆ ਫਿਰਦਾ। ਚੱਲ ਬਈ ਤੂੰ ਵੀ ਬਾਹਰ। ਆ ਕਬੂਤਰੀ ਵੇਖੋ ਮਾਰਦੀ। ਬਹਿ ਗਿਆ ਜੀ। ਹੁਣ ਇੱਕ ਹੋਰ ਰਹਿ ਗਿਆ, ਇਹਨੂੰ ਛੱਡ ਕੇ ਤੇ ਆਪਾਂ ਫਿਰ ਚੱਲਦੇ ਆਂ, ਤੁਹਾਨੂੰ ਦੂਜੇ ਕਬੂਤਰ ਵਿਖਾਉਣ ਚੱਲਦੇ ਆਂ। ਤੇ ਇੱਕ ਆਪਾਂ ਨਾਲੇ ਬਾਜ ਨੂੰ ਲੈ ਕੇ ਜਾਵਾਂਗੇ ਖੇਤ, ਤੇ ਇੱਕ ਆਪਾਂ ਨਾਲੇ ਵਿਖਾਉਣੇ ਤੁਹਾਨੂੰ ਦੂਜੇ ਕਬੂਤਰ। ਬੱਚੇ ਬੁੱਚੇ ਬੰਨ੍ਹ ਜੀਏ ਛਤਰੀ ਤੇ ਆਪਾਂ ਨਿੱਕੇ, ਫਿਰ ਆਪਾਂ ਚੱਲਦੇ ਆਂ। ਲਓ ਜੀ ਮਿੱਤਰੋ, ਦੂਜੇ ਬੱਚੇ ਦਾ ਬਹਾਤੇ ਆ, ਇੱਧਰ ਹੀ ਬਹਾਤੇ ਆ, ਇੱਧਰ ਵੀ ਬਹਾਤੇ ਆ, ਐ ਤੇ ਬਹਿ ਗਿਆ। ਤੇ ਇੱਕ ਬੱਚਾ ਉੱਡ ਗਿਆ ਯਾਰ। ਆਹ ਇਹ ਹੈਗਾ ਗੁਲਾਬੀ ਸਾਤੇ ਵਾਲਾ, ਇਹ ਆਪਾਂ ਕੱਲ੍ਹ ਸ਼ੌਂਕ ਕਰਾਇਆ ਸੀਗਾ। ਤੇ ਛਤਰੀ ਆਪਾਂ ਭੜਕਾਈ ਜਾਂਦੇ ਆ। ਆਹ ਤਾਂ ਰੱਤਾ ਆਪਣਾ ਆ ਗਿਆ, ਉਹ ਬਹਿ ਗਿਆ। ਇਹ ਹਜੇ ਨਿੱਕਾ ਬੱਚਾ ਹੀ ਆ, ਚੀਕਦਾ ਹੀ ਆ, ਕੋਈ ਨਾ ਆ ਜਾਊਗਾ ਇਹ। ਸਾਹਮਣੇ ਬਹਿ ਕੇ ਛਤਰੀ ਤੇ ਬਹਿੰਦਾ ਸੀਗਾ, ਬੈਠਾ ਨਹੀਂ ਗਿਆ ਇਹ ਤੋਂ। ਚਲੋ ਕੋਈ ਨਾ, ਆ ਜਾਊਗਾ।
ਦਰਬਾਰ ਵਿੱਚ ਪਹੁੰਚਣ ਤੇ ਸਾਰੀ ਸੰਗਤ ਦਾ ਧੰਨਵਾਦ ਕੀਤਾ ਜਾਂਦਾ ਹੈ, ਸਾਰੀ ਸੰਗਤ ਨੂੰ ਜੀ ਆਖਿਆ ਜਾਂਦਾ ਹੈ। ਹੁਣ ਸਾਰੀ ਸੰਗਤ
ਉੱਡਣ ਦੀ ਚੱਸ ਵਿੱਚ ਹੀ ਆ।
ਵਾਹਿਗੁਰੂ ਦਾ ਜਾਪ।
ਛਤਰੀ ਨੂੰ ਵੇਖ ਕੇ ਵੇਖੋ ਕਿਵੇਂ ਕਰਦਾ। ਚਲੋ ਕੋਈ ਨਾ, ਆ ਜਾਊਗਾ ਉੱਡ ਕੇ। ਜਦੋਂ ਉੱਡ ਖੜਿਆ ਆਪਾਂ ਭੜਕਾ ਲਾਂਗੇ, ਬਹਿ ਜੂਗਾ ਛਤਰੀ ਤੇ। ਬੈਠਾ ਨਹੀਂ ਗਿਆ ਤਾਂ ਬਹਿੰਦਾ ਤਾਂ ਸੀਗਾ। ਚਲੋ ਕੋਈ ਨਾ। ਤੇ ਦੋ ਕਬੂਤਰ ਮੈਨੂੰ ਲੱਗੇ ਢਿੱਲੇ ਵੱਡੇ, ਇਹਨਾਂ ਆਪਾਂ ਗੋਲੀ ਗਾਲੀ ਦੇ ਦਿੰਨੇ ਆ ਤੇ ਗੋਲੀ ਦੇ ਕੇ ਆਹ ਜਾਲ ਚ ਪਾ ਦਿੰਨੇ ਆ। ਤੇ ਆਪਾਂ ਵੱਡੇ ਕਬੂਤਰ ਉਹ ਜਾਲ ਚ ਕੱਢ ਦਿੰਨੇ ਆ ਅੱਜ। ਕੱਲ੍ਹ ਆਪਾਂ ਕਬੂਤਰੀਆਂ ਕੱਢਤੀਆਂ ਸੀਗੀਆਂ ਤੇ ਅੱਜ ਆਪਾਂ ਕਬੂਤਰ ਕੱਢ ਦਾਂਗੇ। ਰੱਤਾ ਫਿਰਦਾ ਆਪਣਾ। ਲਓ ਜੀ ਮਿੱਤਰੋ, ਬੱਚਾ ਆ ਕੇ ਬਹਿ ਗਿਆ ਛਤਰੀ ਤੇ। ਆ ਬੈਠਾ ਜਮਾਂ ਇਧਰਲਾ ਕੰਨੀ ਵਾਲਾ, ਮਤਲਬ ਆਹ ਵਾਲਾ ਬੱਚਾ। ਉਹ ਉੱਥੇ ਬੈਠਾ ਸੀਗਾ ਤੇ ਲੱਗੀ ਤੇ ਬਹਿ ਗਿਆ। ਮੇਰਾ ਕਬੂਤਰ ਬਾਹਰ ਕੱਢੀ ਜਾਂਦਾ ਸੀਗਾ, ਸਿੱਧਾ ਆ ਕੇ ਲੱਗੀ ਤੇ ਬਹਿ ਗਿਆ ਕਬੂਤਰ। ਤੇ ਇਹ ਵੀ ਲੱਗ ਗਿਆ ਮਿੱਤਰੋ। ਤੇ ਆਪਾਂ ਸਾਰੇ ਕਬੂਤਰ ਬਾਹਰ ਕੱਢਤੇ ਆ ਵੱਡੇ, ਅੱਧੇ ਇਹ ਚ ਪਾਤੇ ਤੇ ਅੱਧੇ ਇਹ ਚ ਪਾਤੇ ਆ। ਤੇ ਉਹ ਚ ਦੋ ਕਬੂਤਰ ਢਿੱਲੇ ਲੱਗੇ ਮੈਨੂੰ, ਆਪਾਂ ਦਵਾਈ ਦੇ ਕੇ ਉੱਧਰ ਪਾਤੇ ਆ।
ਵੇਖੋ ਮਿੱਤਰੋ, ਇਹਨਾਂ ਸਾਰਿਆਂ ਨੂੰ ਹੁਣ ਧੁੱਪ ਲੱਗ ਜੂ। ਵੱਡੇ ਕਬੂਤਰ ਸਾਰੇ ਕੱਢਤੇ ਬਾਹਰ ਵਿੱਚ ਉੱਡਣ ਵਾਲੇ ਆ, ਤੇ ਅੱਧੇ ਆਹ ਪਾਤੇ, ਅੱਧੇ ਆਹ ਪਾਤੇ ਆਪਾਂ। ਤੇ ਛਤਰੀਆਂ ਤੇ ਬੱਚੇ ਬੈਠੇ ਵੇ ਆ ਤੇ ਖੁੱਡਾ ਹੋ ਗਿਆ ਜਮਾਂ ਖਾਲੀ। ਇਹਨੂੰ ਆਪਾਂ ਭੇਟ ਦਿੰਨੇ ਆ ਤੇ ਹੁਣ ਆਪਾਂ ਬਾਜ ਨੂੰ ਲੈ ਕੇ ਚੱਲਦੇ ਆ ਖੇਤ ਨੂੰ ਤੇ ਵਿਖਾਉਣੇ ਤੁਹਾਨੂੰ ਗਾਂਹ। ਤੇ ਮਿੱਤਰੋ, ਬਾਜ ਨੂੰ ਆਪਾਂ ਲੈ ਆਂਦਾ ਖੇਤ। ਇਹਨੂੰ ਥੋੜਾ ਮੋਟਾ ਉਡਾ ਲੈਨੇ ਇੱਥੇ ਆਪਾਂ। ਉੱਡਣਾ ਤਾਂ ਇਹਨੇ ਕਾਹਦਾ, ਆਇਆ ਕਰਨਾ ਇਹਨੇ ਨਾਲ ਦੇ ਨਾਲ ਹੀ। ਉਹ ਹੋ ਗਿਆ। ਇਹਨੇ ਆ ਕੇ ਜਾਂ ਫੱਟੇ ਤੇ ਬਹਿਣਾ ਤੇ ਜਾਂ ਆਪਣੇ ਕੋਲ ਆ ਜਾਣਾ ਇਹਨੇ। ਆਜਾ ਬਾਜੇ। ਵਾਹਵਾ ਦਿਨ ਹੋ ਗਏ ਬਾਹਰ ਕੱਢਿਆ ਨਹੀਂ ਕਰਕੇ ਤਾਂ ਇਹ ਐਂ ਕਰੀ ਜਾਂਦਾ, ਨਹੀਂ ਤੇ ਇੰਨੇ ਟਾਈਮ ਨੂੰ ਬਹਿ ਜਾਂਦਾ ਇਹ। ਹੋ ਗਿਆ। ਇਹ ਗਿੱਝਾ ਹੋਇਆ ਮਿੱਤਰੋ ਇੱਥੇ, ਇੱਥੇ ਆ ਕੇ ਬਹਿੰਦਾ ਇਹ। Bye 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 bye. ਲਓ ਜੀ, ਬਹਿ ਗਿਆ। ਜਿਵੇਂ ਕਬੂਤਰ ਛਤਰੀ ਲੱਗਦੇ, ਫੱਟੇ ਤੇ ਲੱਗਾ ਹੋਇਆ ਇਹ, ਇਸੇ ਫੱਟੇ ਤੇ ਆ ਕੇ ਬਹਿੰਦਾ ਇਹ। ਇਹ ਮੋਟਰਸਾਈਕਲ ਨਾਲ ਉਡਾਉਣੇ ਅੱਜ ਆਪਾਂ, ਵਾਹਵਾ ਦਿਨ ਹੋ ਗਏ ਉਡਾਇਆ ਨਹੀਂਗਾ, ਅੱਜ ਉਡਾਉਣੇ ਇਹਨੂੰ। ਦੇਖੋ ਬਈ ਮਿੱਤਰੋ, ਜਾਂਦਾ ਬਾਜ ਆਪਣਾ ਨਾਲ ਨਾਲ। ਭਾਲੇ ਕੰਮ ਮੋਟਰਸਾਈਕਲ ਆ ਗਿਆ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਥੱਕ ਗਿਆ। ਇਹਨੂੰ ਪਰਲੇ ਪਾਸੇ ਲੈ ਕੇ ਨਾ ਇੱਧਰ, ਕਿਉਂਕਿ ਸੂਰਜ ਵੱਜਦਾ ਸਿੱਧਾ ਸਾਹਮਣੇ ਸੂਰਜ ਆ ਹੋਵੇ ਤੇ ਇੱਧਰ ਵੀਡੀਓ ਕੁਆਲਿਟੀ ਨਹੀਂ ਆਉਂਦੀ ਗੀ। ਆ ਪਰਲੇ ਪਾਸੇ ਚੱਲਦੇ ਆ ਇੱਧਰ ਨੂੰ, ਇੱਧਰ ਨੂੰ ਵਧੀਆ ਦੀਂਹਦਾ। ਓ ਜੀ ਮਿੱਤਰੋ, ਵੇਖੋ ਹੁਣ ਕੁਆਲਿਟੀ, ਹੁਣ ਜਾਂਦਾ ਨਾਲ ਨਾਲ ਇਹ। ਆ ਜਾ, ਆ ਜਾ, ਆ ਜਾ, ਆ ਜਾ।
ਚਲੋ ਆਪਾਂ ਹੁਣ ਚੱਲਦੇ ਹਾਂ ਲੈ ਕੇ ਘਰੇ। ਤੇ ਬਸ ਬਹੁਤ ਇੰਨਾ ਕੁ, ਕਿਉਂਕਿ ਝਾੜ ਪਿਆ ਵਾ ਇਹ ਤੇ ਇੱਕ ਇੱਕ ਖੰਭ ਰਹਿ ਗਿਆ ਇਹਦਾ। ਮਤਲਬ ਕਿ ਝਾੜ ਪੈ ਕੇ ਜੋ ਸਹੀ ਹੋ ਗਿਆ, ਸਰ ਫਰ ਹੋ ਗਿਆ, ਫੇਰ ਇਹਨੂੰ ਉਡਾਇਆ ਕਰਾਂਗੇ ਆਪਾਂ। ਤੇ ਹੁਣ ਲੈ ਕੇ ਚੱਲਦੇ ਹਾਂ ਘਰੇ ਤੇ ਦਾਣਾ ਪਾਣੀ ਖਵਾ ਕੇ ਬਹਾ ਦਿੰਦੇ ਹਾਂ ਇਹਨੂੰ ਆਪਾਂ। ਨਾਲੇ ਆਪਾਂ ਬੱਚੇ ਉੱਡੇ ਫਿਰਦੇ ਸੀ ਇੱਕ ਦੋ, ਉਹ ਵੇਖ ਲੈਂਦੇ ਜਾ ਕੇ। ਉਹ ਵੀ ਮਿੱਤਰੋ, ਆਪਾਂ ਆ ਗਏ ਘਰੇ ਬਾਜ ਨੂੰ ਲੈ ਕੇ ਤੇ ਕਬੂਤਰ ਧੁੱਪੇ ਪਾਏ ਵੇ ਜਾਲ 'ਚ, ਧੁੱਪ ਸੇਕੀ ਜਾਂਦੇ। ਤਿੰਨ ਆਪਾਂ ਉੱਧਰ ਪਾਏ ਵੇ, ਬਾਕੀ ਛਤਰੀ 'ਚ ਪਾਏ ਵੇ ਬੱਚੇ। ਤੇ ਇੱਕ ਅਜੇ ਆਪਣਾ ਉੱਡਿਆ ਫਿਰਦਾ ਰੱਤਾ, ਇਹ ਵੀ ਚੰਗਾ ਚੱਲ ਪਿਆ। ਤੇ ਹੁਣ ਆਪਾਂ ਤੁਹਾਨੂੰ ਉਹ ਕਬੂਤਰ ਵਿਖਾਵਾਂਗੇ ਜਿਹੜੇ ਤੁਸੀਂ ਨਹੀਂ ਵੇਖੇ ਆਪਣੇ ਕਿਸੇ ਵਲੌਗ ਦੇ ਵਿੱਚ ਵੀ। ਉਹ ਘਰ ਇੱਥੇ ਜੇ ਆਪਣਾ, ਅੱਜ ਇੱਥੇ ਆ ਸਾਹਮਣੇ ਨਿੰਮ ਨਹੀਂ ਖੜੀ ਗੀ, ਆਹ ਨਿੰਮ, ਤੇ ਇਹ ਆਪਣੇ ਘਰੇ ਹੀ ਖੜੀ ਆ, ਉੱਧਰਲੇ ਘਰੇ। ਇਹ ਵੀ ਆਪਣਾ ਘਰ ਹੀ ਆ। ਤੇ ਇੱਧਰ ਵੀ ਕਬੂਤਰ ਰੱਖੇ ਵੇ ਆਪਣੇ, ਤੇ ਤੁਹਾਨੂੰ ਉਹ ਵਿਖਾਵਾਂਗੇ ਚੱਲ ਕੇ। ਤੇ ਬਸ ਕੇਰਾਂ ਯਾਰ ਇਹਨਾਂ ਨੂੰ ਆਪਾਂ ਦਾਣਾ ਪਾਣੀ ਪਾ ਕੇ ਤੇ ਇਹ ਰੱਤੇ ਬੱਚੇ ਨੂੰ ਬਹਾ ਕੇ ਤੇ ਇਹਨਾਂ ਨੂੰ ਦਾਣਾ ਪਾਣੀ ਪਾ ਦਾਂਗੇ। ਦਾਣਾ ਪਾਣੀ ਪਾ ਕੇ ਤੇ ਵਿਹਲੇ ਹੋ ਕੇ ਉੱਧਰ ਚੱਲਾਂਗੇ, ਫਿਰ ਤੁਹਾਨੂੰ ਕਰਾਵਾਂਗੇ ਇੱਕ ਇੱਕ ਕਬੂਤਰ ਉੱਧਰੋਂ ਸ਼ੌਂਕ। ਉਹ ਚੱਲਿਆ ਰੱਤਾ। ਵੇਖੋ, ਆਪਾਂ ਦੋਵਾਂ ਕੁ ਬੱਚਿਆਂ ਦੇ ਰੰਗ ਵੀ ਲਾਉਣਾ ਸੀਗਾ, ਦੋਵਾਂ ਤਿੰਨਾਂ ਦੇ ਰੰਗ ਲਾਉਣ ਵਾਲਾ ਪੈ ਰਿਹਾ ਸੀਗਾ ਆਪਣੇ ਤੋਂ, ਤੇ ਉਹ ਆਪਾਂ ਲਾ ਦਿੰਨੇ ਆ। ਇੱਕ ਆਹ ਬੱਚਾ ਸੀਗਾ, ਜਮਾਂ ਚਿੱਟਾ ਸੀ ਬੱਚਾ ਇਹ, ਤੇ ਇਹਦਾ ਆਪਾਂ ਟੌਰੀ ਗੁਲਾਬੀ ਕਰਤੀ ਤੇ ਟੂਸਾ ਜਿਹਾ ਕਰਤਾ ਹਰਾ ਆਪਾਂ ਇਹਦਾ। ਤੁਹਾਨੂੰ ਲਾ ਕੇ ਸ਼ੌਂਕ ਕਰਾਉਣੇ ਆ ਆਪਾਂ। ਕਰੋ ਮਿੱਤਰੋ ਸ਼ੌਂਕ। ਐਂ ਆਪਾਂ ਟੂਸਾ ਜਿਹਾ ਕਰਤਾ ਇਹਦਾ, ਹਰਾ ਕਰਤਾ ਤੇ ਗੁਲਾਬੀ ਕਰਤੀ ਟੌਰੀ। ਕਰੋ ਸ਼ੌਂਕ ਬੱਚੇ ਦਾ। ਇਹ ਜਿਹੜਾ ਆਪਣਾ ਰੱਤਾ ਬੱਚਾ ਉੱਡਿਆ ਫਿਰਦਾ, ਦੋ ਰੰਗ ਪੂਛ 'ਚ ਆ, ਉਹਦਾ ਭਰਾ ਇਹ। ਇਹ ਮਗਰਲੀ ਝੋਲੀ ਦਾ, ਉਹ ਅਗਲੀ ਝੋਲੀ ਦਾ ਸੀਗਾ। ਉਹਦਾ ਭਰਾ, ਸਕਾ ਭਰਾ ਇਹ। ਬਹਾ ਦਿੰਨੇ ਆਪਾਂ ਛਤਰੀ ਤੇ ਹੁਣ। ਚੱਲ ਗਿਆ ਜੀ। ਤੇ ਇੱਕ ਬੱਚੇ ਦੇ ਆਪਾਂ ਹੋਰ ਰੰਗ ਲਾਇਆ ਸੀਗਾ ਤੇ ਉਹ ਐਸੇ ਛਤਰੀ ਤੇ ਬੈਠਾ ਵਿਆ ਤੇ ਪਹਿਲਾਂ ਹੀ ਲਾ ਕੇ ਹਟੇ ਆ। ਕਰਾਉਣੇ ਸ਼ੌਂਕ ਆਪਾਂ ਤੁਹਾਨੂੰ ਰੰਗ ਦਾ। ਆਹ ਵਾਲਾ ਬੱਚਾ।
ਕਰੋ ਚੈੱਕ ਮਿੱਤਰੋ ਰੰਗ, ਸੱਜਾ ਸਾਤਾ ਕਰਤਾ ਆਪਾਂ ਹਰਾ ਤੇ ਖੱਬਾ ਸਾਤਾ ਕਰਤਾ ਆਪਾਂ ਗੁਲਾਬੀ। ਇਹ ਜਮਾਂ ਚਿੱਟਾ ਬੱਚਾ ਸੀਗਾ, ਇਹਦੇ ਹੁਣੇ ਰੰਗ ਲਾਇਆ ਇਹਦੇ। ਆਹ ਬੱਚਾ, ਇਹ ਜਿਹੜਾ ਆਪਣਾ ਕਾਲੀ ਪੂਛ ਵਾਲਾ ਬੱਚਾ ਉੱਡਦਾ ਹੁੰਦਾ ਜਮਾਂ ਚਿੱਟਾ, ਉਹਦਾ ਭਰਾ ਇਹ। ਇਹ ਮਗਰਲੀ ਝੋਲੀ ਦਾ, ਉਹ ਪਹਿਲਾਂ ਵਾਲੀ ਝੋਲੀ ਦਾ ਸੀਗਾ। ਹਰਾ ਤੇ ਗੁਲਾਬੀ ਸਾਤਾ ਕਰਤਾ ਆਪਾਂ, ਬਾਕੀ ਜਮਾਂ ਚਿੱਟਾ ਹੀ ਆ ਇਹ। ਵੇਖੋ, ਤੇ ਇਹਨੂੰ ਬਹਾ ਦਿੰਨੇ ਇਹਨੂੰ ਵੀ ਛਤਰੀ ਤੇ, ਇੱਥੋਂ ਉੱਡ ਕੇ ਜਾ ਵੜੂਗਾ ਇਹ। ਲਓ ਜੀ, ਇੱਕ ਮਿੱਤਰੋ ਆਹ ਬੱਚੇ ਦੇ ਰੰਗ ਲਾਇਆ ਆਪਾਂ। ਇਹ ਜਿਹੜਾ ਆਪਾਂ ਕੱਲ੍ਹ ਰੰਗ ਲਾਇਆ ਸੀ, ਲਾਲ ਪੂਛ ਕੀਤੀ ਸੀ ਬੱਚੇ ਦੀ, ਉਸੇ ਦੇ ਲਾਤਾ ਆਪਾਂ, ਹਰਾ ਘੰਡ ਵੀ ਕਰਤਾ ਨਾਲ ਇਹਦਾ। ਵੇਖੋ, ਅੱਜ ਕੱਲ੍ਹ ਇਹਦਾ ਹਰਾ ਘੰਡ ਕੀਤਾ ਤੇ ਗੁਲਾਬੀ ਪੂਛ ਸੀ ਇਹਦੀ, ਇਹ ਆਪਾਂ ਕੱਲ੍ਹ ਕੀਤੀ ਸੀਗੀ ਤੇ ਘੰਡ ਹਰਾ ਅੱਜ ਕਰਤਾ ਆਪਾਂ। ਵੇਖੋ ਗੁਲਾਬੀ ਪੂਛ, ਗੁਲਾਬੀ ਰੰਗ ਵੇਖੋ ਚੜ੍ਹਿਆ ਤੇ ਹਰਾ ਵੇਖੋ, ਐਂ ਸੋਹਣਾ ਲੱਗਦਾ ਬੱਚਾ, ਸ਼ਾਹ ਅੱਖਾਂ ਬੱਚਾ। ਇਹ ਵੀ ਉੱਡ ਕੇ ਜਾ ਵੜੂਗਾ, ਛੱਡ ਦਿੰਨੇ ਆ ਆਪਾਂ। ਲਓ ਜੀ ਮਿੱਤਰੋ, ਇਹ ਵੀ ਗਿਆ ਉੱਡ ਕੇ ਛਤਰੀ ਤੇ। ਹੁਣ ਆਪਾਂ ਬੱਚਿਆਂ ਨੂੰ ਸਾਰਿਆਂ ਨੂੰ ਤਾੜ ਦਿੰਨੇ ਆ, ਕਿਉਂਕਿ ਦਾਣਾ ਪਾਣੀ ਚੁਗਣਾ ਇਹਨਾਂ ਨੇ ਤੇ 3:30 ਹੋ ਗਏ ਆ ਤੇ ਦਾਣਾ ਪਾਣੀ ਚੁਗ ਲੈਣਗੇ। ਲਓ ਜੀ, ਇੱਕ ਬਹਿ ਗਿਆ ਤਾਂ, ਚਲੋ ਕੋਈ ਨਾ, ਆ ਜੂਗਾ ਇਹ ਵੀ ਉੱਡ ਕੇ। ਬਾਕੀ ਫੜ ਫੜ ਕੇ ਸਾਰੇ ਖੁੱਡੇ 'ਚ ਤਾੜ ਦਿੰਨੇ ਆ। ਇੱਕ ਤਾਂ ਆਪ ਹੀ ਗਿਆ। ਲਓ ਜੀ, ਤਾੜ ਤੇ ਆਪਾਂ ਸਾਰੇ। ਇਹ ਕਰਦੇ ਕੋਲੇ ਛਤਰੀ ਆਪਾਂ, ਛਤਰੀ ਤੇ ਬਹਿ ਜੂਗਾ ਇਹ। ਆ ਗਿਆ ਜੀ, ਤਾੜ ਦਿੰਨੇ ਇਹਨੂੰ ਵੀ। ਲੱਗਦਾ ਉੱਡੂਗਾ ਇਹ, ਨਹੀਂ ਉੱਡਦਾ, ਨਹੀਂ ਉੱਡਦਾ। ਇਹ ਗਿਆ, ਉਹ ਬਹਿ ਗਿਆ ਮਿੱਤਰੋ ਜਾਲ ਤੇ। ਇਹਨੂੰ ਫੜ ਕੇ ਹੱਥ ਨਾਲ ਹੀ ਤਾੜ ਦਿੰਨੇ ਆ। ਕੋਚ ਸਾਹਿਬ ਫੜਨ ਦੀ ਕੋਸ਼ਿਸ਼ ਕਰ ਰਹੇ ਨੇ, ਵੇਖੋ ਫੜਿਆ ਜਾਂਦਾ ਕਿ ਨਹੀਂ। ਫੜ ਲਿਆ, ਇਹੀ ਉੱਡਦਾ ਸੀਗਾ। ਚਲੋ ਆਪਾਂ ਤਾੜ ਦਿੰਨੇ ਇਹਨੂੰ ਵੀ ਖੁੱਡੇ 'ਚ, ਦਾਣਾ ਪਾਣੀ ਚੁਗ ਲੂਗਾ ਇਹ ਵੀ। ਚੱਲ ਖਾਂ ਖੁੱਡੇ 'ਚ। ਗਿਆ ਹੁਣ ਮਿੱਤਰੋ, ਗਿਆ ਅੱਗੇ, ਇੱਥੋਂ ਮੁੜ ਕੇ ਗਿਆ। ਆਪਾਂ ਜਿਹੜੀ ਵੱਡੀ ਛਤਰੀ ਤੇ ਬੈਠੇ ਸੀਗੇ, ਨਿੱਕੀ ਤੋਂ ਵੱਡੀ ਛਤਰੀ ਆ, ਉਹ ਤੇ ਬੱਚੇ ਬੈਠੇ ਸੀ ਕੁਝ ਕੁ, ਤੇ ਉਹ ਵੀ ਆਪਾਂ ਤਾੜ ਦਿੰਨੇ ਆ ਸਾਰੇ। ਲਓ ਜੀ, ਤਿੰਨ ਚਾਰ ਖੁੱਲ੍ਹੇ ਬੈਠੇ ਸੀਗੇ, ਇਹ ਵੀ ਗਏ ਤੇ ਬਾਕੀ ਬੱਧੇ ਵੀ ਆਪਾਂ ਖੋਲ੍ਹ ਦਿੰਨੇ ਆ। ਵੇਖੋ ਜਾਂਦੇ। ਆਹ ਆਪਣੇ ਉਹ ਬੱਚੇ ਆ ਜਿਹੜੇ ਉੱਡ ਕੇ ਆਏ ਆ। ਆਹ ਰੱਤਾ ਬੈਠਾ, ਆਹ ਹਰੀ ਬਗਲ ਵਾਲਾ।
ਤੇ ਉਹ ਡੰਡੇ ਕਾਲਾ, ਲਾਲ ਡੰਡਾ ਕਾਲੀ ਪੂਛ ਵਾਲਾ, ਇਹ ਵੀ ਤਾੜ ਦਿੰਨੇ ਆਪਾਂ। ਲਓ ਜੀ, ਇਹ ਤਾਂ ਦੋਵੇਂ ਤੜ ਗਏ, ਇੱਕ ਰਹਿ ਗਿਆ ਹਰੀ ਬਗਲ ਵਾਲਾ। ਆ ਜਿਹੜੇ ਆਪਣੇ ਵੱਡੇ ਕਬੂਤਰ ਜਾਲ 'ਚ ਪਾਏ ਵੇ ਸੀ ਧੁੱਪ ਲੱਗਣ ਵਾਸਤੇ, ਤੇ ਉਹ ਵੀ ਆਪਾਂ ਸਾਰੇ ਖਿੱਚ ਕੇ ਜਾਲ ਤੇ ਤਾੜ ਦਿੰਨੇ ਆ। ਆਪਾਂ ਜਾਲ ਨਾਲ ਲਾ ਦਿੰਨੇ ਆ ਸਾਰੇ ਖੁੱਡਿਆਂ ਦੇ, ਤੇ ਆਈਂ ਜਾ ਵੜਨਗੇ ਆ ਖੁੱਡੇ ਨਾਲ ਲਾ ਕੇ। ਤੇ ਅੱਗੋਂ ਜਾਲੀ ਖੋਲ੍ਹ ਦਿੰਨੇ ਆਪਾਂ। ਪਰਲੇ ਪਾਸੇ ਬਾਰੀ ਲੱਗੀ ਹੈ, ਦੋ ਬਾਰੀਆਂ ਇਹਦੇ, ਤੇ ਉਹ ਖੋਲ੍ਹ ਦਿੰਨੇ ਆਪਾਂ ਬਾਰੀ ਤੇ ਸਾਰੇ ਇੱਧਰੋਂ ਗਹਿਰ ਦਿੰਨੇ, ਸਾਰੇ ਖੁੱਡੇ ਜਾ ਵੜਨਗੇ। ਆ ਖੋਲ੍ਹਤੀ ਆਪਾਂ ਬਾਰੀ ਤੇ ਆਪਾਂ ਇੱਧਰੋਂ ਆ ਗਹਿਰ ਦਿੰਨੇ ਸਾਰੇ, ਇਹ ਅੰਦਰ ਜਾ ਵੜਨਗੇ। ਵੇਖੋ ਜਾਂਦੇ, ਵੇਖੋ ਥੱਲੋਂ ਦੀ ਵਿਖਾਉਣੇ ਤੁਹਾਨੂੰ, ਵੇਖੋ ਜਾਂਦੇ। ਚਲੋ ਵੱਡੇ ਕਬੂਤਰਾਂ ਨੂੰ ਧੁੱਪ ਲੱਗ ਗਈ ਆ, ਇਹ ਜ਼ਰੂਰੀ ਹੁੰਦੀ ਆ ਮਿੱਤਰੋ। ਤੁਸੀਂ ਵੀ ਆਪਦੇ ਵੱਡੇ ਕਬੂਤਰਾਂ ਨੂੰ ਲਵਾ ਲਿਆ ਕਰੋ ਧੁੱਪ, ਜਿਹੜੇ ਜੋੜੇ ਜਾੜੇ ਲੱਗੇ ਵੇ ਆ ਉਹਨਾਂ ਨੂੰ ਧੁੱਪੇ ਪਾ ਦਿਆ ਕਰੋ। ਧੁੱਪੇ ਰਹਿਣ ਨਾਲ ਬੰਦਾ ਐਕਟਿਵ ਜਿਹਾ ਹੋ ਜਾਂਦਾ, ਤੇ ਉਵੇਂ ਇਹ ਆ, ਇਹ ਵੀ ਧੁੱਪੇ ਰਹਿਣ ਨਾਲ ਐਕਟਿਵ ਜਿਹੇ ਹੋ ਜਾਣਗੇ। ਵੇਖੋ ਐਕਟਿਵ ਹੋ ਗਏ ਪੂਰੇ। ਮਿੱਤਰੋ, ਦਾਣਾ ਪਾਣੀ ਕਬੂਤਰਾਂ ਨੂੰ ਆਪਾਂ ਸਾਰਿਆਂ ਨੂੰ ਪਾ ਤਾ ਤੇ ਆਹ ਬਾਲਟੀ ਕਰਕੇ ਵਿਹਲੀ ਆਪਾਂ ਲੈ ਜਾਂਦੇ ਥੱਲੇ। ਤੇ ਹੁਣ ਚੱਲਦੇ ਆਂ ਆਪਾਂ ਤੁਹਾਨੂੰ ਦੂਜੇ ਕਬੂਤਰ ਵਿਖਾਉਣ। ਆਪਣੇ ਦੂਜੇ ਕਬੂਤਰ ਆ, ਉਹ ਵਿਖਾਉਣ ਚੱਲਦੇ ਹੁਣ ਤੁਹਾਨੂੰ ਆਪਾਂ। ਮਿੱਤਰੋ, ਆ ਗਏ ਆਪਾਂ ਉੱਧਰਲੇ ਘਰੇ। ਆਹ ਆਪਣੇ ਬੱਕਰੀਆਂ, ਆਹ ਆਪਣੇ ਕੁੱਤੇ ਆ ਦੋ, ਪਿਸਤੇ ਜੋੜੀ ਆ, ਆਹ ਕੁੱਤੀ ਆ ਤੇ ਆਹ ਕੁੱਤਾ ਆ ਜੋਨੀ। ਤੇ ਤੁਹਾਨੂੰ ਵਿਖਾਉਣੇ ਆ ਕਬੂਤਰ ਵੀ ਹੁਣ ਆਪਾਂ। ਵੇਖੋ ਬਈ ਆਪਣੇ ਜਾਨਵਰ, ਆਹ ਕਰੋ ਚੈੱਕ, ਧੰਨੇ ਵਾਲੇ ਲਾਲ ਸਿਰੇ। ਇਹ ਦੋਵੇਂ ਮਿੱਤਰੋ ਕਬੂਤਰ ਹੀ ਆ ਇਹ। ਤੁਹਾਨੂੰ ਫੜ ਕੇ ਵਿਖਾ ਦਿੰਨੇ ਆ। ਉਹ ਉੱਡ ਹੀ ਗਏ। ਦੋਵੇਂ ਇੱਕੋ ਸੇਮ ਹੀ, ਡਿਟੋ ਕਾਪੀ ਆ। ਇਹ ਕਮਰੇ ਫੜੇ ਘੱਟ ਜਾਂਦੇ ਆ ਇਹ ਜੀ। ਇੱਕ ਦਾ ਤਾਂ ਕਰੋ ਸ਼ੌਂਕ, ਬਾਕੀ ਜਮਾਂ ਚਿੱਟਾ ਕਬੂਤਰ ਆ, ਲਾਲ ਸਿਰਾ। ਹੁਣ ਆਪਾਂ ਦੂਜਾ ਵੀ ਲੈ ਕੇ ਆਉਣੇ ਫੜ ਕੇ, ਇਹਨੂੰ ਛੱਡ ਦਿੰਨੇ ਆ। ਦੂਜਾ ਆ ਬੈਠਾ।
ਲਓ ਜੀ, ਦੂਜਾ ਫੜ ਹੀ ਲਿਆ, ਛੇਤੀ ਫੜਿਆ ਗਿਆ। ਇਹ ਦੋਵੇਂ ਸਕੇ ਭਰਾ ਹੀ ਆ ਇਹ। ਤੇ ਇੱਕ ਕਾਲਸਰਾ ਟੈਡੀ ਕਬੂਤਰ ਆ ਬੈਠਾ, ਇਹ ਆਪਾਂ ਫੜ ਕੇ ਬਾਹਰ ਚੱਲ ਕੇ ਵਿਖਾਉਣੇ ਤੁਹਾਨੂੰ। ਕਰੋ ਚੈੱਕ ਮਿੱਤਰੋ, ਟੈਡੀ ਕਬੂਤਰ, ਚਿੱਟੀਆਂ ਅੱਖਾਂ ਦਾ ਕਾਲਸਰਾ, ਪੂਛ ਵੀ ਕਾਲੀ ਐ ਇਹਦੀ। ਪੰਜੇ ਦਾ ਸ਼ੌਂਕ ਕਰਾਉਣੇ ਆ, ਲਾਲ ਪੰਜਿਆਂ ਦਾ। ਇਹ ਨਰ ਆ ਮਿੱਤਰੋ। ਹਾਂਜੀ ਮਿੱਤਰੋ, ਆਹੀ ਆਪਣਾ ਸੀਗਾ ਵਲੌਗ ਅੱਜ ਦਾ ਤੇ ਆਹ ਆਪਣੇ ਕਬੂਤਰ ਸੀਗੇ ਇੱਧਰਲੇ। ਕਿਵੇਂ ਲੱਗੇ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਬਾਕੀ ਆਪਣੇ ਸਾਰੇ ਕਬੂਤਰ ਉੱਧਰ ਰੱਖੇ ਵੇ ਆ ਤੇ ਇੱਧਰ ਆਪਣੇ ਇੰਨੇ ਕੁ ਕਬੂਤਰ ਆ। ਤੇ ਬਾਕੀ ਜੇ ਵਧੀਆ ਲੱਗੇ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਆਪਣਾ ਬਈ YouTube ਤੇ 5000 ਸਬਸਕ੍ਰਾਈਬਰ ਹੋਣ ਵਾਲਾ ਤੇ 4000 ਹੋ ਗਿਆ, 5000 ਹੋਣ ਵਾਲਾ ਤੇ ਮਗਰ ਰਹਿ ਗਿਆ 1000। ਤੇ ਜਦੋਂ 5000 ਹੋ ਗਿਆ, ਆਪਾਂ ਕਬੂਤਰਾਂ ਦੀ ਜੋੜੀ ਗਿਫਟ ਕਰਨੀ ਆ। ਕੋਈ ਮਰਜ਼ੀ ਬਾਈ ਆ ਕੇ ਲੈ ਜੇ। ਤੇ ਕਰਨੀ ਉਹਨੂੰ ਆ ਬਈ ਜਿਹੜਾ ਆਪਣਾ ਸਾਰਾ ਵਲੌਗ ਵੇਂਹਦਾ ਹੋਵੇ ਤੇ ਪੰਜ ਕਮੈਂਟ ਕਰਦਾ ਹੋਵੇ ਇੱਕ ਵਲੌਗ ਤੇ, ਮਤਲਬ ਇੱਕ ਵਲੌਗ ਤੇ ਪੰਜ ਕਮੈਂਟ ਆਉਣੇ ਚਾਹੀਦੇ ਆ। ਤੇ ਸਾਰਾ ਵਲੌਗ ਵੇਖੇ ਆਪਣਾ, ਉਹਨੂੰ ਆਪਾਂ ਕਬੂਤਰਾਂ ਦੀ ਜੋੜੀ ਗਿਫਟ ਕਰ ਦਾਂਗੇ। ਤੇ ਜਿਹੜਾ ਲੈ ਗਿਆ ਬਾਈ ਯਾਦ ਹੀ ਰੱਖੂਗਾ। ਤੇ ਪਰਮਾਨੈਂਟ ਹੀ ਕਰ ਦੇਣੀ ਆਪਾਂ ਜੋੜੀ ਗਿਫਟ, ਤੇ ਆਪਾਂ ਲੈਣੀ ਨਹੀਂ ਵਾਪਸ। ਤੇ 5000 ਤੇ ਕਰਨੀ ਹੈ, ਜਿਹੜਾ ਮਰਜ਼ੀ ਆ ਜੇ, ਦੂਰੋਂ ਆ ਜੇ, ਨੇੜਿਓਂ ਆ ਜੇ, ਜਿਹੜਾ ਮਰਜ਼ੀ ਬਾਈ ਆ ਜੇ, 5000 ਤੇ ਆਪਾਂ ਜੋੜੀ ਗਿਫਟ ਕਰ ਦਾਂਗੇ। ਤੇ ਕਮੈਂਟ ਬਈ ਇੱਕ ਵਲੌਗ ਤੇ ਪੰਜ ਆਉਣੇ ਚਾਹੀਦੇ ਆ। ਜੇ ਜ਼ਿਆਦੇ ਕਰਤੇ ਫਿਰ ਤੁਹਾਡਾ ਧੰਨਵਾਦ ਆ, ਤੇ ਪੰਜ ਤਾਂ ਆਉਣੇ ਚਾਹੀਦੇ ਆ। ਤੇ ਬਾਕੀ ਸਾਰਾ ਵਲੌਗ ਵਾਚ ਕਰੇ ਆਪਣਾ, ਤੇ ਉਹਨੂੰ ਆਪਾਂ ਕਬੂਤਰਾਂ ਦੀ ਜੋੜੀ ਗਿਫਟ ਕਰਾਂਗੇ। ਤੇ 1000 ਹੀ ਰਹਿ ਗਿਆ ਮਿੱਤਰੋ, ਕਰ ਦਿਓ ਦੱਬ ਕੇ ਸ਼ੇਅਰ, ਤੇ ਸ਼ੇਅਰ ਵੀ ਕਰ ਦਿਆ ਕਰੋ ਨਾਲ। ਬਾਕੀ ਆਪ ਤਾਂ ਤੁਸੀਂ ਵਾਚ ਕਰਿਆ ਕਰੋ, ਤੇ ਬਾਕੀ ਸ਼ੇਅਰ ਤਾਂ ਕੋਈ ਨਹੀਂ ਹੋ ਹੀ ਜਾਣਾ, ਜੇ ਚੰਗਾ ਲੱਗਾ ਤੇ ਸ਼ੇਅਰ ਵੀ ਹੋ ਜਾਂਦਾ। ਤੇ ਆਪ ਤੁਸੀਂ ਸਾਰਾ ਵਾਚ ਕਰਿਆ ਕਰੋ। ਤੇ 1000 ਸਬਸਕ੍ਰਾਈਬਰ ਰਹਿ ਗਿਆ, 1000 ਪੂਰਾ ਹੋਣ ਤੇ ਆਪਾਂ ਜੋੜੀ ਗਿਫਟ ਕਰਾਂਗੇ, ਜਿਹੜਾ ਮਰਜ਼ੀ ਬਾਈ ਆ ਕੇ ਲੈ ਜਾਓ ਜੇ। ਤੇ ਧੰਨਵਾਦ ਮਿੱਤਰੋ ਸਾਰਾ ਵਲੌਗ ਵੇਖਣ ਲਈ। ਤੇ ਆਪਣਾ ਇੰਨਾ ਕੁ ਵਲੌਗ ਸੀ ਅੱਜ ਵਾਲਾ, ਤੇ ਆਪਾਂ ਗਾਂਹ ਕੱਲ੍ਹ ਨੂੰ ਹੋਰ ਨਵਾਂ ਬਣਾਵਾਂਗੇ, ਹੋਰ ਟੌਪਿਕ ਤੇ ਬਣਾਵਾਂਗੇ। ਕੱਲ੍ਹ ਨੂੰ ਆਪਾਂ ਕਬੂਤਰ ਵਿਖਾਵਾਂਗੇ ਵੱਡੇ, ਕੱਲ੍ਹ ਨੂੰ ਵੱਡੇ ਕਬੂਤਰਾਂ ਦਾ ਸ਼ੌਂਕ ਕਰਾਵਾਂਗੇ ਆਪਾਂ। ਤੇ ਬਾਕੀ ਲਵ you, ਤੁਸੀਂ ਸਪੋਰਟ ਬਹੁਤ ਕੀਤੀ ਆਪਾਂ ਨੂੰ। ਛੇਤੀ ਦਿਨਾਂ ਵਿੱਚ ਵੀ 4000 ਹੋ ਗਿਆ ਤੇ 1000 ਰਹਿ ਗਿਆ ਮਿੱਤਰੋ, ਵੀ ਦੱਬ ਕੇ ਕਰ ਦਿਓ ਤੇ ਆਪਾਂ ਜੋੜੀ ਗਿਫਟ ਕਰਾਂਗੇ। ਤੇ ਬਾਕੀ ਧੰਨਵਾਦ ਸਾਰੇ ਵੀਰਾਂ ਦਾ ਵਲੌਗ ਵੇਖਣ ਲਈ, ਲਵ you ਸਾਰਿਆਂ ਨੂੰ।